ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਸੀ ਤੇ ਇੱਥੇ ਮੈਂ ਉੱਠ ਗਈ ਸੀ, ਸੁਨੇਹਾ ਵੀ ਉੱਠ ਗਈ ਸੀ। ਸੁਨੇਹਾ ਲੱਗ ਗਈ ਸੀ ਝਾੜੂ ਲਾਉਣ। ਮੈਂ ਕਿਹਾ ਵੀ ਬਾਰ-ਬਾਰ ਲਾ ਲਾ ਝਾੜੂ, ਅੰਦਰ ਰਹਿਣ ਦੇ ਵੀ ਹੈ ਨਾ, ਨਾਲੇ ਰਿਸ਼ੂ ਸੁੱਤਾ ਪਿਆ। ਮੈਂ ਕਿਹਾ ਫਿਰ ਆਪਾਂ ਅੰਦਰਲਾ ਕੰਮ ਕਰ ਲਾਂਗੇ, ਪਹਿਲਾਂ ਬਾਹਰ ਝਾੜੂ ਲਾ ਲੈਂਦੇ ਹਾਂ। ਤੇ ਮੈਂ ਇੱਥੇ ਉੱਠ ਕੇ ਹੈ ਨਾ ਤੇ ਚਾਹ ਚੂਹ ਪੀ ਕੇ ਤੇ ਫਿਰ ਮੈਂ ਇੱਥੇ ਰਿਸ਼ੂ ਦਾ ਚਾਰਜਰ ਲਾਇਆ ਸੀ ਫੋਨ, ਤੇ ਇਹਦਾ ਪਲੱਗ ਹਿੱਲ ਗਿਆ ਸੀ। ਫਿਰ ਮੈਂ ਇਹਨੂੰ ਸੈੱਟ ਕਰੀ ਜਾਂਦੀ ਸੀ, ਮੈਂ ਕਿਹਾ ਵੀ ਸਹੀ ਕਰਕੇ ਲਾ ਦਾਂ। ਅਤੇ ਬਸ ਫਿਰ ਮੈਂ ਹੈ ਨਾ ਕੈਂਪਰ ਖੋਲ੍ਹ ਕੇ ਇਹਦੇ ਵਿੱਚ ਆਪਾਂ ਪਾਣੀ ਭਰਾਂਗੇ ਤਾਜ਼ਾ ਮੋਟਰ ਦਾ, ਅਤੇ ਇਹਦੇ ਵਿੱਚ ਹੈ ਨਾ ਮੈਂ ਤਾਂ ਪਾਉਂਗੀ ਵੀ ਇਹਨੂੰ ਬਦਲ ਕੇ ਪਾਣੀ ਨੂੰ, ਕਿਉਂਕਿ ਇਹਦੇ ਵਿੱਚ ਕੀੜੀਆਂ ਫਿਰਦੀਆਂ ਸੀ, ਪਤਾ ਨਹੀਂ ਕਿੱਥੋਂ ਚੜ੍ਹ ਗਈਆਂ ਸੀ। ਫਿਰ ਮੈਂ ਕੈਂਪਰ ਵਗੈਰਾ ਭਰ ਕੇ ਬਾਹਰ ਪਾਣੀ ਸਾਰਾ, ਅਤੇ ਇੱਥੇ ਮੈਂ ਮੰਦਰੋਂ ਆ ਗਈ ਸੀ ਮੈਂ ਅਤੇ ਸੁਨੇਹਾ। ਅਤੇ ਇੱਥੇ ਕੱਪੜੇ ਹੈ ਨਾ ਸੁੱਕਣੇ ਪਾਏ ਪਏ ਆ, ਇਹ ਸਾਡੇ ਨਹੀਂ ਸੀ, ਇਹ ਹੈ ਨਾ ਇਹਦੀ ਤਾਈ ਪਾ ਗਈ ਸੀ ਸੁੱਕਣੇ, ਮੈਂ ਤਾਂ ਹਜੇ ਧੋਣੇ ਆ। ਦੇਖੋ ਜੀ, ਮੈਂ ਹੈ ਨਾ ਕੱਪੜੇ ਕੱਢ ਲਏ ਸੀ ਅੰਦਰੋਂ ਸਾਰੇ ਧੋਣ ਵਾਲੇ, ਪੌਣੇ ਵਗੈਰਾ ਅਤੇ ਇਹਦੀ ਵਰਦੀ ਰਿਸ਼ੂ ਦੀ। ਮੈਂ ਅਤੇ ਬੱਦਲਵਾਈ ਦੇਖੋ ਜੀ ਕਿੰਨੀ ਹੋਈ ਪਈ ਆ, ਅਤੇ ਐਂ ਲੱਗਦਾ ਸੀ ਬਸ ਮੀਂਹ ਹੁਣੀ ਆ ਜਾਊ, ਹੁਣੀ ਆ ਜਾਊਗਾ। ਅਤੇ ਫਿਰ ਇੱਥੇ ਰਿਸ਼ੂ ਮੇਰੇ ਨਾਲ ਗੱਲਾਂ ਕਰੀ ਜਾਂਦਾ ਸੀ, ਅਤੇ ਮੈਂ ਕਿਹਾ ਵੀ ਮੈਂ ਮਸ਼ੀਨ ਲਾ ਕੇ ਆਉਣੀ ਆ, ਪਤਾ ਨਹੀਂ ਕੀ ਗੱਲ ਕਰਦਾ ਸੀ। ਅਤੇ ਮੈਂ ਕਿਹਾ ਚੱਲ ਮੈਂ ਮਸ਼ੀਨ ਲਾ ਆਵਾਂ ਵੀ ਫਿਰ ਲਾਈਟ ਦਾ ਵੀ ਨਹੀਂ ਪਤਾ ਹੈਗਾ। ਅਤੇ ਲਾਈਟ ਜਦੋਂ ਅਸੀਂ ਮੰਦਰ ਗਏ ਸੀ ਉਦੋਂ ਵਗ ਗਈ ਸੀ, ਅਤੇ ਫਿਰ ਮੰਦਰੋਂ ਆ ਕੇ ਥੋੜ੍ਹੇ ਟਾਈਮ ਬਾਅਦ ਆ ਗਈ ਸੀ। ਮੈਂ ਕਿਹਾ ਪਹਿਲਾਂ ਲਾਈ ਆਵਾਂ ਵੀ ਧੋਤੇ ਜਾਣਗੇ, ਚੱਲ ਅੰਦਰ ਪਾ ਦਿੰਦਾ ਬੰਦਾ, ਜੇ ਨਾ ਵੀ ਬਾਹਰ ਪੈਣਗੇ ਸੁੱਕਣੇ। ਅਤੇ ਮੈਂ ਇੱਥੇ ਮਸ਼ੀਨ 'ਚ ਪਾਣੀ ਪਹਿਲਾਂ ਹੀ ਪਾ ਲਿਆ ਸੀ, ਜਦੋਂ ਅਸੀਂ ਨਹਾਉਣਾ ਸੀ, ਪਾਣੀ ਭਰ ਭਰਿਆ ਸੀ ਪੀਣ ਵਾਲਾ, ਉਹਦੀ ਮੈਂ ਮਸ਼ੀਨ 'ਚ ਪਾ ਕੇ ਰੱਖਤਾ ਸੀ। ਮੈਂ ਕਿਹਾ ਫਿਰ ਵਾਰ ਵਾਰ ਮੋਟਰ ਕੀ ਛੱਡਣੀ ਆ। ਅਤੇ ਬਸ ਫਿਰ ਮੈਂ ਕੱਪੜੇ ਪਾ ਕੇ ਇਹਦੇ ਵਿੱਚ ਜਿਹੜੇ ਧੋਣ ਵਾਲੇ ਸੀ, ਮੈਂ ਸਰਫ ਪਾ ਕੇ ਅਤੇ ਬਸ ਇਹਦਾ ਪਲੱਗ ਲਾ ਦੂੰਗੀ ਹੁਣ ਇੱਥੇ, ਅਤੇ ਮਸ਼ੀਨ ਦਾ ਹੈ ਨਾ ਬਸ ਆਪੇ ਧੋਤੇ ਜਾਣਗੇ ਕੱਪੜੇ ਨਾਲ ਦੀ ਨਾਲ, ਅਤੇ ਬਾਕੀ ਮੈਂ ਹੋਰ ਕੰਮ ਕਰ ਲੂੰਗੀ ਇੰਨੇ। ਅਤੇ ਫਿਰ ਮੈਂ ਇੱਥੇ ਆ ਗਈ ਸੀ ਹੈ ਨਾ ਰੋਟੀ ਪਕਾਉਣ ਵਾਸਤੇ, ਅਤੇ ਮੈਂ ਕਿਹਾ ਚੱਲ ਇੰਨੇ ਮਸ਼ੀਨ ਦਾ ਗੇੜਾ ਆਊਗਾ ਵੀ ਆਪਾਂ ਰੋਟੀ ਲਾ ਲੈਂਦੇ ਹਾਂ। ਅਤੇ ਰਿਸ਼ੂ ਗਿਆ ਹੋਇਆ ਸੀ ਮੰਦਰ ਨਹਾ ਕੇ, ਅਤੇ ਅਸੀਂ ਤਾਂ ਆ ਗਈਆਂ ਸੀ ਮੰਦਰੋਂ। ਅਤੇ ਮੈਂ ਇੱਥੋਂ ਸਮਾਨ ਚੱਕੀ ਜਾਂਦੀ ਸੀ, ਡੱਬੇ ਵਗੈਰਾ ਪਏ ਸੀ, ਅਤੇ ਜਿਹੜਾ ਐਕਸਟਰਾ ਸਮਾਨ ਸੀ ਸਾਰਾ ਮੈਂ ਸੈਲਫ ਤੋਂ ਚੱਕ ਦੂੰਗੀ। ਅਤੇ ਸਾਰਾ ਚੱਕ ਕੇ ਅਤੇ ਫਿਰ ਮੈਂ ਬਸ ਇੱਥੇ ਹੁਣ ਆਪਦੀ ਰੋਟੀ ਬਣਾਉਂਗੀ। ਅਤੇ।
ਇੱਥੇ ਮੈਂ ਹੈ ਨਾ ਸਮਾਨ ਸਾਰਾ ਚੱਕਤਾ ਸੀ ਅਤੇ ਤਵਾ ਵਗੈਰਾ ਹੁਣ ਮੈਂ ਸਾਫ਼ ਕਰੂੰਗੀ ਚੰਗੀ ਤਰ੍ਹਾਂ ਅਤੇ ਸਾਫ਼ ਕਰਕੇ ਇਹਨੂੰ ਤਵੇ ਨੂੰ। ਅਤੇ ਮੈਂ ਤਵਾ ਰੋਟੀ ਪਕਾਉਣ ਤੋਂ ਪਹਿਲਾਂ ਵੀ ਸਾਫ਼ ਕਰਦੀ ਹਾਂ ਅਤੇ ਰੋਟੀ ਪਕਾਉਣ ਤੋਂ ਬਾਅਦ ਹੈ ਨਾ, ਜਦੋਂ ਆਪਾਂ ਭਾਂਡੇ ਮਾਂਜਦੇ ਵੀ ਉਹਦੀ ਨਹੀਂ ਗਰਮੀ ਸਾਫ਼ ਕਰ ਦਿੰਦੀ, ਅਤੇ ਜਦੋਂ ਆਪਾਂ ਭਾਂਡੇ ਮਾਂਜਦੇ ਹਾਂ ਸਾਰੇ ਰੋਟੀ ਪਾਣੀ ਖਾ ਕੇ ਨਾਸ਼ਤੇ ਦੇ, ਉਦੋਂ ਫਿਰ ਮੈਂ ਤਵਾ ਵੀ ਮਾਂਜਦੀ ਹਾਂ।
ਹਵਾ ਤਾਂ ਉਹ ਤਾਂ ਗੁੰਮ ਜਿਹਾ ਕਰ ਰੱਖਿਆ ਸੀ ਰੱਬ ਨੇ, ਮਾੜੀ ਮੋਟੀ ਹਵਾ ਜਿਹੀ ਚੱਲਦੀ ਸੀ ਅਤੇ ਯਾਨੀ ਕਿ ਐਂ ਸੀ ਵੀ ਪਸੀਨਾ ਨਹੀਂ ਆਉਂਦਾ ਸੀ ਅਤੇ ਊਂ ਮੌਸਮ ਬੱਦਲਵਾਈ ਵਧੀਆ ਸੀ।
ਅਤੇ ਕਿਉਂਕਿ ਆਪਾਂ ਨੂੰ ਹੈ ਨਾ ਤਵਾ ਰੋਟੀ ਪਕਾਉਣ ਤੋਂ ਪਹਿਲਾਂ ਵੀ ਸਾਫ਼ ਕਰਨਾ ਚਾਹੀਦਾ, ਬਾਅਦ ਦੇ ਵਿੱਚ ਵੀ ਧੋ ਕੇ ਰੱਖਣਾ ਚਾਹੀਦਾ।
ਚਾਰੋਂ ਪਾਸੇ ਬੱਦਲ ਆਇਆ ਸੀ ਬਹੁਤ ਹੀ ਜ਼ਿਆਦਾ ਅਤੇ ਪਰ ਮੀਂਹ ਮੂੰਹ ਨਹੀਂ ਪਿਆ। ਮੀਂਹ ਸਾਡੇ ਪਿਆ ਸੀ ਬਾਅਦ ਦੇ ਵਿੱਚ ਅਤੇ ਪਿਆ ਸੀ ਨੌ ਦਸ ਕੁ ਵਜੇ ਮੀਂਹ ਪਿਆ ਸੀ, ਸਵਾ ਕੁ ਦਸ। ਦੇਖੋ ਜੀ ਕਿੰਨਾ ਵਧੀਆ ਵਿਊ ਹੈ ਅਤੇ ਹੈ ਨਾ ਬੱਦਲਵਾਈ ਹੈ ਚਾਰੇ ਪਾਸੇ, ਕਾਲੇ ਕਾਲੇ ਬੱਦਲ ਹੈ। ਅਤੇ ਬਸ ਦਸ ਸਵਾ ਦਸ ਮੀਂਹ ਪਿਆ ਸੀ ਸਾਡੇ। ਅਤੇ ਫਿਰ ਹੈ ਨਾ ਮੈਂ ਕੱਪੜੇ ਪਹਿਲਾਂ ਤਾਂ ਮੈਂ ਬਾਹਰ ਪਾਏ ਸੀ, ਫਿਰ ਮੈਂ ਅੰਦਰ ਹੀ ਪਾਤੇ ਸੀ। ਮੈਂ ਕਿਹਾ ਅੰਦਰ ਹੀ ਪਾ ਦਿੰਦੀ ਹਾਂ। ਅਤੇ ਆਹ ਦੇਖੋ ਜੀ, ਮੈਂ ਹੈ ਨਾ ਫਿਰ ਅੰਦਰ ਆ ਗਈ ਸੀ ਕੱਪੜੇ ਲੈ ਕੇ ਸਾਰੇ ਅਤੇ ਮੈਂ ਕਿਹਾ ਚੱਲ ਮੰਜਿਆਂ ਮੁੰਜਿਆਂ 'ਤੇ ਪਾ ਦਿੰਦੇ ਹਾਂ ਹੈ ਨਾ, ਅਤੇ ਇਹੀ ਹੱਲ ਹੈ ਹੁਣ ਫਿਰ ਮੀਂਹ ਦੇ ਵਿੱਚ ਕਿੱਥੇ ਪਾਈਏ। ਅਤੇ ਮੀਂਹ ਮੀਂਹ ਤਾਂ ਹਜੇ ਆਇਆ ਨਹੀਂ ਸੀ ਅਤੇ ਯਾਨੀ ਕਿ ਹਵਾ ਜਿਹੀ ਚੱਲ ਪਈ ਸੀ। ਪਹਿਲਾਂ ਮੈਨੂੰ ਐਂ ਸੀ, ਮੈਂ ਕਿਹਾ ਮੀਂਹ ਆ ਗਿਆ ਇੱਕੋ ਦਮ ਕਿੱਥੇ ਲਾਵਾਂਗੇ, ਅਤੇ ਮੈਂ ਕਿਹਾ ਚੱਲ ਵੀ ਮੈਂ ਅੰਦਰ ਹੀ ਪਾ ਦਿੰਦੀ ਹਾਂ ਕੱਪੜੇ ਅਤੇ ਆਪੇ ਸੁੱਕੀ ਜਾਣਗੇ ਅਤੇ ਉੱਪਰ ਪੱਖਾ ਛੱਡ ਦਾਂਗੇ, ਐਂ ਹੋ ਸਕਦਾ। ਅਤੇ ਬਸ ਫਿਰ ਮੈਂ ਇੱਥੇ ਸਾਰੇ ਕੱਪੜੇ ਸੁੱਕਣੇ ਪਾ ਦੂੰਗੀ। ਅਤੇ ਇੱਥੇ ਰਿਸ਼ੂ ਨਾਲ ਮੈਂ ਗੱਲਾਂ ਕਰੀ ਜਾਂਦੀ ਸੀ ਅਤੇ ਰਿਸ਼ੂ ਹੈ ਨਾ ਗੱਲਾਂ ਕਰਦਾ ਸੀ ਮੇਰੇ ਨਾਲ, ਕਹਿੰਦਾ ਕਿੰਨੇ ਕੁ ਕੱਪੜੇ ਆ, ਕਿੰਨੇ ਕੁ ਹੈ ਨਾ, ਕਦੋਂ ਤੱਕ ਪਾਏਂਗੀ, ਐਂ ਕਰੇਂਗੀ। ਮੈਂ ਕਿਹਾ ਬਸ ਵੀ ਪਾ ਤੇ, ਥੋੜ੍ਹੇ ਜਿਹੇ ਰਹਿ ਗਏ। ਅਤੇ ਕਹਿੰਦਾ ਤੂੰ ਬਾਹਰ ਹੀ ਪਾ ਦਿੰਦੀ, ਹਜੇ ਕਿਹੜਾ ਮੀਂਹ ਆਇਆ। ਮੈਂ ਕਿਹਾ ਨਹੀਂ ਵੀ ਮੀਂਹ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਆ ਜਾਏ, ਕਈ ਵਾਰ ਬੰਦਾ ਕੰਮ ਧੰਦਾ ਕਰਦਾ ਹੁੰਦਾ ਅਤੇ ਨਹੀਂ ਧਿਆਨ ਰਹਿੰਦਾ। ਅਤੇ ਆਹ ਦੇਖੋ ਜੀ, ਜਮੀ ਬੱਦਲ ਘੁਲ ਗਿਆ ਸੀ। ਅਤੇ ਇੱਥੇ ਸੁਨੇਹਾ ਹੈ ਨਾ ਫਿਰ ਭਾਂਡੇ ਮਾਂਜਣ ਲੱਗ ਗਈ ਸੀ ਸਵੇਰ ਦੇ, ਚਾਹ ਵਾਲੇ ਅਤੇ ਰੋਟੀ ਵਾਲੇ, ਨਾਸ਼ਤੇ ਵਾਲੇ। ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਤੂੰ ਭਾਂਡੇ ਸਾਫ਼ ਕਰ ਦੇ। ਅਤੇ ਬਸ ਫਿਰ ਆਹ ਦੇਖੋ ਜੀ, ਮੀਂਹ ਆਉਣ ਲੱਗ ਗਿਆ ਸੀ ਅਤੇ ਮੀਂਹ ਤਾਂ ਥੋੜ੍ਹਾ ਜਿਹਾ ਪਿਆ ਸੀ ਅਤੇ ਬਸ ਪੈ ਕੇ ਹੈ ਨਾ ਜਾਣੀ ਕਿ ਖੁੱਲ੍ਹ ਕੇ ਨਹੀਂ ਮੀਂਹ ਪੈਂਦਾ, ਜਦੋਂ ਚੰਗੀ ਤਰ੍ਹਾਂ ਪਵੇ ਮੀਂਹ ਫਿਰ ਆ ਕੇ ਗਰਮੀ ਚੱਕੀ ਜਾਂਦੀ ਹੈ। ਅਤੇ ਬਸ ਥੋੜ੍ਹਾ ਮੋਟਾ ਜਿਹਾ ਪੈ ਗਿਆ ਸੀ, ਬਸ ਮੀਂਹ ਪਾ ਕੇ ਫਿਰ ਗੁੰਮਸ ਕਰਤੀ ਸੀ। ਅਤੇ ਬਸ ਫਿਰ ਹੈ ਨਾ ਮੀਂਹ ਪੈਣ ਲੱਗ ਗਿਆ ਅਤੇ ਅਸੀਂ ਅੰਦਰ ਬੈਠੇ ਸੀ ਅਤੇ ਬਸ ਗੱਲਾਂ ਬਾਤਾਂ ਕਰੀ ਜਾਂਦੇ ਸੀ ਤਿੰਨੋਂ ਜਣੇ, ਮੈਂ, ਰਿਸ਼ੂ, ਸੁਨੇਹਾ। ਅਤੇ ਆਹ ਗੜਵੀ ਜਿਹੜੀ ਤੁਸੀਂ ਦੇਖ ਰਹੇ ਹੋ ਕੰਧੋਲੀ 'ਤੇ, ਤਾਂਬੇ ਦੀ ਆ ਅਤੇ ਨਾ ਕਾਲੀ ਹੋ ਗਈ ਅਤੇ ਉਹਨੂੰ ਮੈਂ ਸਾਫ਼ ਕਰਨਾ ਸੀ, ਮੈਂ ਬਾਹਰ ਹੀ ਰੱਖਤੀ ਸੀ, ਮੈਂ ਮੰਦਰ 'ਚ ਭਰ ਕੇ ਨਹੀਂ ਰੱਖੀ ਪਾਣੀ ਦੇ। ਮੈਂ ਕਿਹਾ ਚੱਲ ਮੈਂ ਇਹਨੂੰ ਵੀ ਕਰਕੇ ਸਾਫ਼ ਫਿਰ ਹੀ ਰੱਖੂੰਗੀ। ਅਤੇ ਇੱਥੇ ਫਿਰ ਮੈਂ ਲੱਗ ਗਈ ਸੀ ਰੋਟੀ ਪਕਾਉਣ। ਰੋਟੀ ਮੈਂ ਤਾਂ ਜਲਦੀ ਪਕਾਈ ਜਾਂਦੀ ਹਾਂ, ਪੌ ਸਾਢੇ ਕੁ ਦਸ ਵਜੇ ਦਾ ਟਾਈਮ ਸੀ, ਕਿਉਂਕਿ ਨਾ ਅਸੀਂ ਜਾਣਾ ਸੀ ਗੁਰਦੁਆਰਾ ਸਾਹਿਬ, ਕਿਉਂਕਿ ਸਾਡੇ ਚੁਪਹਿਰਾ ਸਾਹਿਬ ਲੱਗਦਾ ਅਤੇ ਪਾਠ ਹੁੰਦੇ ਆ ਹੈ ਨਾ। ਅਤੇ ਮੈਂ ਅਤੇ ਸੁਨੇਹਾ ਨੇ ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਲੱਗਦਾ। ਅਤੇ ਮੈਂ ਕਿਹਾ ਚੱਲ ਵੀ ਜਾ ਆਵਾਂਗੇ, ਪਾਠ ਕਰ ਲਾਂਗੇ ਚੱਲ ਆਪਾਂ ਵੀ। ਅਤੇ ਸਾ ਤੀਜਾ ਦਿਨ ਹੈ, ਤੀ ਯਾਨੀ ਕਿ ਐਤਵਾਰ ਨੂੰ ਲੱਗਦਾ ਸਾਡੇ, ਗਿਆਰਾਂ ਤੋਂ ਤਿੰਨ ਦਾ ਟਾਈਮ ਹੈ। ਅਤੇ ਐਤਕੀ ਤੀਜਾ ਐਤਵਾਰ ਸੀ, ਦੋ ਐਤਵਾਰ ਤਾਂ ਸਾਥੋਂ ਜਾਇਆ ਨਹੀਂ ਗਿਆ।
ਅਤੇ ਹੁਣ ਤੀਜਾ ਸੀ, ਮੈਂ ਕਿਹਾ ਚੱਲ ਰੋਟੀ ਲਾ ਜਾਂ ਵੀ ਰਿਸ਼ੂ ਦੀ ਨਾਲੇ ਆਪਦੀ, ਵੀ ਆ ਕੇ ਬੰਦਾ ਖਾ ਲੈਂਦਾ ਨਾ, ਤਿੰਨ ਵਜੇ ਫਿਰ ਆ ਕੇ ਕਿੱਥੇ ਬਣਾਵਾਂਗੇ। ਅਤੇ ਰਿਸ਼ੂ ਮੈਨੂੰ ਕਹਿੰਦਾ ਵੀ ਉਹ ਮੰਮਾ ਹੋਰੀ ਆ ਗਈਆਂ ਅਤੇ ਤੂੰ ਜਲਦੀ ਕਰ। ਮੈਂ ਕਿਹਾ ਚੱਲ ਠੀਕ ਹੈ। ਅਤੇ ਬਸ ਜੀ ਹੁਣ ਮੈਂ ਜਿੰਨੀਆਂ ਕੁ ਰੋਟੀਆਂ ਬਣੀਆਂ ਬਣਾ ਲਈਆਂ ਫਟਾਫਟ, ਅਤੇ ਇੱਥੇ ਕਰਾਂਗੇ ਵੀਡੀਓ the and. ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ। ਜਿਹੜੇ ਸਾਡੇ ਚੈਨਲ ਦੇ ਉੱਪਰ ਆਏ ਨਵੇਂ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ ਅਤੇ ਲਾਈਕ ਕਰਿਓ। ਮਿਲਦੇ ਹਾਂ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।